ਕਾਂਗਰਸ ਵੱਲੋਂ 2019 ਦੀਆਂ ਲੋਕ ਸਭਾ ਚੋਣਾਂ ਵਿੱਚ ਡੇਰਾ ਸਿਰਸਾ ਤੋਂ ਕਿਸੇ ਵੀ ਤਰ੍ਹਾਂ ਦਾ ਸਮਰਥਨ ਨਹੀਂ ਲਿਆ ਜਾਵੇਗਾ, ਕਿਉਂਕਿ ਕਾਂਗਰਸ ਪਾਰਟੀ ਇੱਕ ਧਰਮ ਨਿਰਪੱਖ ਪਾਰਟੀ ਹੈ। ਇਹ ਕਹਿਣਾ ਹੈ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸੁਨੀਲ ਜਾਖੜ ਦਾ। ਜਲੰਧਰ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸੁਨੀਲ ਜਾਖੜ ਨੇ ਇਸ ਗੱਲ ਦਾ ਖੁਲਾਸਾ ਕੀਤਾ ਹੈ। ਇਸ ਦੌਰਾਨ ਜਾਖੜ ਨੇ ਇਹ ਵੀ ਕਿਹਾ ਹੈ ਕਿ ਸਾਰੇ ਡੇਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਡੇਰਾ ਸਿਰਸਾ ਦੀ ਜੋ ਸਥਿਤੀ ਸੀ ਉਹ ਸਾਰਿਆਂ ਦੇ ਸਾਹਮਣੇ ਸਪਸ਼ਟ ਹੋ ਚੁੱਕੀ ਹੈ। ਸੁਨੀਲ ਜਾਖੜ ਨੇ ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਤੇ ਵੀ ਡੇਰੇ ਦੀ ਸਿਆਸਤ ਦੇ ਮਾਮਲੇ ਵਿੱਚ ਤਿੱਖੇ ਵਾਰ ਕੀਤੇ ਹਨ ਅਤੇ ਖਾਸ ਤੌਰ ਤੇ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਜਾਗੀਰ ਕੌਰ ਨੂੰ ਵੀ ਘੇਰਿਆ ਹੈ। ਉਹਨਾਂ ਕਿਹਾ ਕਿ ਬਾਦਲਾਂ ਨੇ ਅਜੇ ਵੀ ਡੇਰਾ ਮੁਖੀ ਦਾ ਰਾਹ ਆਪਣੇ ਲਈ ਖੁੱਲ੍ਹਾ ਛੱਡਿਆ ਹੋਇਆ ਹੈ।
ਕੱਲ ਇੱਕ ਬਿਆਨ ਲੱਗਿਆ ਅਕਾਲੀ ਪਾਰਟੀ ਦੇ ਬਹੁਤ ਹੀ ਸੀਨੀਅਰ ਆਗੂ ਤੇ ਖਡੂਰ ਸਾਹਿਬ ਦੇ ਹਲਕੇ ਤੋਂ ਉਹਨਾਂ ਦੇ ਪੂਰੇ ਪੰਜਾਬ 'ਚ ਜਿਹੜਾ ਪਹਿਲਾ ਉਹਨਾਂ ਨੇ ਐਲਾਨਿਆ ਸੀਗਾ ਆਪਣਾ ਉਮੀਦਵਾਰ ਬੀਬੀ ਜਾਗੀਰ ਕੌਰ ਜੀ ਦੇ ਕੱਲ ਬਿਆਨ ਲੱਗੇ। ਇੱਕ ਇੰਗਲਿਸ਼ ਨਿਊਜ਼ ਪੇਪਰ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕੁਝ ਗੱਲਾਂ ਕਹੀਆਂ। ਬਹੁਤ ਹੀ ਮਹੱਤਵਪੂਰਨ ਗੱਲ ਹੈ ਉਹਨੂੰ ਅਗਰ ਇਸ ਗਠਬੰਧਨ ਦੇ ਮਾਹੌਲ ਦੇ ਵਿੱਚ ਦੇਖਿਆ ਜਾਵੇ ਤਾਂ। ਉਹਨਾਂ ਨੇ ਕਿਹਾ, ਜਦੋਂ ਪੱਤਰਕਾਰ ਨੇ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਡੇਰਾ ਸਰਸੇ ਦੇ ਨਾਲ ਤੁਹਾਡੀ ਸਪੋਰਟ ਲੈਣ ਦਾ ਜਾਂ ਤੁਹਾਡੀ ਕੋਈ ਸਾਂਠ ਗਾਂਠ ਦਾ ਕੋਈ ਹੈ ਇਰਾਦਾ, ਤਾਂ ਬੀਬੀ ਹੋਰਾਂ ਨੇ ਕਿਹਾ ਵੀ ਮੈਂ ਤਾਂ ਜਾ ਕੇ ਉਹਨਾਂ ਤੋਂ ਸਪੋਰਟ ਮੰਗਦੀ ਨਹੀਂ। ਪਰ ਜਦੋਂ ਉਹਨਾਂ ਤੋਂ ਪੁੱਛਿਆ ਵੀ ਤੁਹਾਡੀ ਅਕਾਲੀ ਪਾਰਟੀ ਦਾ ਕੀ ਸਟੈਂਡ ਹੈ, ਉਹਨਾਂ ਨੇ ਕਿਹਾ ਜਿੱਥੇ ਤਾਈਂ ਅਕਾਲੀ ਪਾਰਟੀ ਦਾ ਤੇ ਡੇਰਾ ਸਰਸੇ ਵਾਲਿਆਂ ਦੇ ਨਾਲ ਸਾਂਠ ਦਾ, ਆਪਸ 'ਚ ਸਮਝੌਤੇ ਦਾ, ਸਾਂਠ ਗਾਂਠ ਦਾ, ਸਪੋਰਟ ਦਾ ਜਿਹੜਾ ਮਕਸਦ ਹੈ, ਉਹ ਫੈਸਲਾ ਸੁਖਬੀਰ ਬਾਦਲ ਕਰਨਗੇ। ਮੈਂ ਸਮਝਦਾ ਇੱਕ ਬਹੁਤ ਹੀ ਹੈਰਾਨੀ ਵਾਲਾ, ਬਹੁਤ ਹੀ ਇੱਕ a shocking revelation, a shocking exposure of their mindset. ਅਕਾਲੀਆਂ ਦੀ ਜਿਹੜੀ ਸੋਚ ਹੈ, ਲੀਡਰਸ਼ਿਪ ਦੀ ਸੋਚ ਹੈ, ਉਹ ਰਿਫਲੈਕਟ ਕਰਦੀ ਹੈ ਉਹਨਾਂ ਦਾ ਬਿਆਨ ਹੈ। ਉਹ ਨਾ ਕੁਝ ਕਹਿ ਕੇ ਵੀ ਬਹੁਤ ਕੁਝ ਕਹਿ ਗਏ ਬੀਬੀ ਜੀ। ਕਿਸੇ ਹੋਰ ਅਕਾਲੀ ਲੀਡਰ ਦਾ ਇਸ ਕਿਸਮ ਦਾ ਬਿਆਨ ਆਇਆ ਹੁੰਦਾ ਤਾਂ ਸ਼ਾਇਦ ਮੈਂ ਮੰਨ ਲੈਂਦਾ ਵੀ ਉਹਨਾਂ ਨੂੰ ਗਤੀਵਿਧੀਆਂ ਦਾ ਸ਼ਾਇਦ ਪਤਾ ਨਹੀਂ ਵੀ ਕੀ ਚੱਲ ਰਿਹਾ ਹੈ ਅਕਾਲੀ ਲੀਡਰਸ਼ਿਪ ਦੀ ਮਾਈਂਡ ਸੈਟ 'ਚ, ਪਰ ਮੇਰਾ ਮੰਨਣਾ ਬੀਬੀ ਜਾਗੀਰ ਕੌਰ, she is not just a ordinary member। ਕੋਈ ਇੱਕ ਐਵੇਂ ਨਹੀਂ ਕੋਈ ਆ ਕੇ ਮੈਂਬਰ ਬਣ ਕੇ ਅਕਾਲੀ ਦਲ ਦੇ, ਦੋ ਵਾਰੀ ਐਸਜੀਪੀਸੀ ਦੇ ਪ੍ਰਧਾਨ ਰਹੇ ਹੈ, ਸੀਨੀਅਰ ਉਹਨਾਂ ਦੇ ਕੋਰ ਗਰੁੱਪ ਦੇ ਮੈਂਬਰ ਹੈ। ਤੇ ਜਦੋਂ ਟਕਸਾਲੀਆਂ ਨੂੰ ਮਨਾਉਣ ਦੀ ਮੁਹਿੰਮ ਚੱਲ ਰਹੀ ਸੀਗੀ ਵੀ ਟਕਸਾਲੀਆਂ ਨੂੰ ਛੱਡ ਕੇ ਨਾ ਜਾਣ, ਬਾਦਲ ਸਾਹਿਬ ਕੋ ਉਪਰਾਲੇ ਕਰ ਰਹੇ ਸੀਗੇ, ਉਦੋਂ ਜਿੱਥੇ ਆ ਵੀ ਚਰਚਾ ਆਈ ਵੀ ਸੁਖਬੀਰ ਹੋਰਾਂ ਨੂੰ ਉਤਾਰ ਕੇ ਅਕਾਲੀ ਦਲ ਦੇ ਪ੍ਰਧਾਨ ਦੇ ਤੌਰ ਤੇ ਬਾਦਲ ਸਾਹਿਬ ਬਣ ਜਾਣ, ਇਹ ਪਰਿਵਾਰ 'ਚ ਨਹੀਂ ਰੱਖਣਾ, ਦਾ ਬੀਬੀ ਜਾਗੀਰ ਕੌਰ ਦਾ ਨਾਮ ਵੀ ਉੱਥੇ ਪ੍ਰਪੋਜ਼ ਕੀਤਾ ਗਿਆ ਸੀਗਾ। ਉਹ ਜਦੋਂ ਕਹਿੰਦੇ ਐ ਵੀ ਡੇਰਾ ਦੇ ਨਾਲ ਸਾਡੀ ਸਾਂਠ ਗਾਂਠ ਜਿਹੜੀ ਹੈ ਉਹਦਾ ਫੈਸਲਾ ਸੁਖਬੀਰ ਜੀ ਲੈਣਗੇ, ਮੈਂ ਸਵਾਲ ਪੁੱਛਣਾ ਚਾਹਨਾ, ਸਾਰੇ ਪੰਜਾਬ ਨੂੰ ਅੱਗ ਲਾਤੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਹੋ ਗਈਆਂ, ਫਿਲਮ ਰਿਲੀਜ਼ ਕਰਾਉਣ ਕਰਕੇ ਪੋਸਟਰ ਲੱਗੇ ਵੀ ਜਾਂ ਤਾਂ ਫਿਲਮ ਰਿਲੀਜ਼ ਕਰਾਈ ਜਾਵੇ, ਨਹੀਂ ਤਾਂ ਗੁਰੂ ਸਾਹਿਬ ਦੇ ਅੰਗ ਫਾੜੇ ਜਾਣਗੇ। ਡੇਰੇ ਮੁਖੀ ਨੂੰ ਬੰਬਈ ਜਾ ਕੇ ਮਿਲ ਕੇ ਸਾਂਠ ਗਾਂਠ ਕੀਤੀ ਗਈ, ਮਾਫੀਨਾਮਾ ਦਵਾਇਆ ਗਿਆ, ਫਿਲਮ ਰਿਲੀਜ਼ ਕਰਾਈ ਗਈ, ਮਾਫੀਨਾਮਾ ਵਾਪਸ ਹੋਇਆ। ਅੱਜ ਜਾਂ ਤਾਂ ਮਾਫੀਨਾਮਾ ਜਿਹੜਾ ਸੀਗਾ ਉਹ ਵਾਪਸ ਲੋਕਾਂ ਨੂੰ ਬੇਵਕੂਫ ਕਰਨ ਵਾਸਤੇ ਕੀਤਾ ਗਿਆ ਸੀ ਵੀ if it is still a open option ਵੀ ਸੁਖਬੀਰ ਬਾਦਲ ਜੀ ਫੈਸਲਾ ਲੈਣਗੇ ਉਹਨਾਂ ਨਾਲ ਵੀ ਸਾਂਠ ਗਾਂਠ ਉਹਨਾਂ ਦੇ ਨਾਲ ਕੋਈ ਮਹਾਗਠਬੰਧਨ ਅਕਾਲੀ ਦਲ ਦਾ ਜਾਂ ਡੇਰੇ ਦਾ ਕੋਈ ਸਾਂਠ ਗਾਂਠ ਕੋਲੀਸ਼ਨ ਬਣੂਗੀ ਜਾਂ ਉਹਨਾਂ ਦਾ ਸਪੋਰਟ ਲਿਆ ਜਾਊਗਾ। ਤੇ ਆਹ ਤਾਂ ਇੱਕ ਮੈਂ ਸਮਝਦਾ ਵੀ ਪੂਰੀ ਸਿੱਖ ਜਮਾਤ ਦੇ ਨਾਲ ਜਿੱਥੇ ਉਹਨਾਂ ਦੇ ਪਹਿਲਾਂ ਘਾਵ ਦਿੱਤੇ ਗਏ, ਉਹਨਾਂ ਘਾਵਾਂ ਦੇ ਵਿੱਚ ਜ਼ਖਮਾਂ ਦੇ ਅੰਦਰ ਹੁਣ ਨੂਨ ਛਿੜਕਣ ਵਾਲੀ ਗੱਲ ਬੀਬੀ ਜੀ ਨੇ ਕੀਤੀ ਹੈ।
ਜਲੰਧਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ, ਪੰਜਾਬ ਟੁਡੇ।